ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਉਹ ਕਰਦਾ। ਇਹ ਚਾਰ ਮਿੰਟ ਦਸ ਸਕਿੰਟ ਦੀ ਵੀਡੀਓ ਆ ਗਈ। ਇਹਨੂੰ ਮੈਂ ਆਪਣੇ Technical Gurprshad ਦੇ ਉੱਪਰ ਲੈ ਕੇ ਆਉਣਾ। ਇਸ ਵੀਡੀਓ ਨੂੰ ਜਦੋਂ ਆਪਾਂ ਡਾਊਨਲੋਡ ਕਰਨ ਲੱਗਦੇ ਹਾਂ ਤਾਂ ਵੀਡੀਓ ਜਿਹੜੀ ਹੈਗੀ ਆ ਇਹ ਕਾਫੀ ਸਮਾਂ ਲਾਉਂਦੀ ਆ। ਜਿਵੇਂ ਆਪਾਂ ਚਲੋ ਆਪਣਾ ਜਿਹੜਾ ਇਹਦੇ ਟਾਈਟਲ ਲਿਖਦੇ ਹਾਂ, ਇਹਦਾ ਏ ਬੀ ਸੀ ਟਾਈਟਲ ਜੋ ਵੀ ਹੈਗਾ, ਜਾਂ ਭਾਈ ਮੈਂ ਮਤਲਬ ਤੁਹਾਨੂੰ ਇਹਦੇ 'ਤੇ ਲਿਖ ਕੇ ਦਿਖਾਉਣਾ ਗਾ। ਪਹਿਲਾਂ ਮਾੜਾ ਜਿਹਾ ਭਾਈ ਗੁਰਦੇਵ ਸਿੰਘ ਸਾਹਮਣੇ ਤਾਂ ਮਤਲਬ ਇਹ ਤੁਸੀਂ ਜੋ ਵੀ ਤੁਹਾਡਾ ਡਾਊਨ ਮਤਲਬ ਹੋਣਾ ਗਾ, ਤੁਸੀਂ ਆਪਣਾ ਕਰ ਲੈਣਾ ਗਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀਆਂ ਇਹ ਲਾ ਕੇ ਅਤੇ ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਡਾਊਨਲੋਡ ਇੱਥੇ ਆਪਾਂ ਨੋ ਫਾਰਗੇਟ ਕਰਕੇ ਹੁਣ ਇਹਨੂੰ ਆਪਾਂ ਡਾਊਨਲੋਡ ਹੋਣ ਲਾ ਦਿੰਦੇ ਹਾਂ। ਇਹ ਬਹੁਤ ਟਾਈਮ ਲੈਂਦੀ ਹੈਗੀ। ਇਹਦਾ ਹੁਣ ਆਪਾਂ ਨੇ ਟ੍ਰਿਕ ਕੀ ਲਾਉਣਾ ਗਾ? ਜਿਵੇਂ ਹੁਣ ਮਤਲਬ ਜੇ ਇੱਦਾਂ ਇਹ ਡਾਊਨਲੋਡ ਹੁੰਦੀ ਰਹੂਗੀ ਤਾਂ ਬਹੁਤ ਟਾਈਮ ਲਾ ਦੂਗੀ। ਆਪਾਂ ਨੇ ਕਰਨਾ ਕੀ ਹੈਗਾ, ਮੈਂ ਦੋ ਮਿੰਟਾਂ ਦੇ ਵਿੱਚ ਹੀ ਗੱਲ ਮੁਕਾਊਂਗਾ। ਆਪਾਂ ਇਹਨੂੰ ਆਪਣਾ ਜਿਹੜਾ ਵਾਈਫਾਈ ਆ ਅਤੇ ਮੋਬਾਇਲ ਜਿਹੜਾ ਆਪਣਾ ਉਹ ਹੈਗਾ ਨੈੱਟ ਹੈਗਾ, ਇਹਨੂੰ ਆਪਾਂ ਨੇ ਆਫ ਕਰ ਲੈਣਾ ਗਾ। ਇਹਨੂੰ ਆਫ ਕਰਕੇ ਅਤੇ ਫਿਰ ਆਪਾਂ ਯੂਟਿਊਬ ਦੇ ਉੱਪਰ ਆ ਜਾਣਾ ਗਾ। ਯੂਟਿਊਬ 'ਤੇ ਹੁਣ ਆਪਾਂ ਦੇਖ ਰਹੇ ਹਾਂਗੇ ਕਿ ਉਹ ਮਤਲਬ ਜਿਹੜਾ ਹੈਗਾ ਸਰਕਲ ਘੁੰਮਣ ਲੱਗ ਜਾਂਦਾ ਗਾ, ਕਿਉਂਕਿ ਉਹ ਬੰਦ ਹੋ ਗਈ। ਆਹ ਦੇਖੋ, ਆਹ ਸਰਕਲ ਘੁੰਮਣ ਲੱਗ ਗਿਆ ਨਾ, ਹੁਣ ਇਹ ਅਪਲੋਡ ਹੋਣੋਂ ਬੰਦ ਹੋ ਗਈ। ਹੁਣ ਇਹ ਤੋਂ ਬਾਅਦ ਆਪਾਂ ਨੇ ਕੀ ਕਰਨਾ ਗਾ, ਉਹਨੂੰ ਮਿੰਟ ਦੋ ਮਿੰਟਾਂ ਤੋਂ ਬਾਅਦ ਆਪਾਂ ਨੇ ਯੂਟਿਊਬ ਆਪਣੇ ਵਾਈਫਾਈ ਨੂੰ ਔਨ ਕਰ ਦੇਣਾ ਗਾ ਅਤੇ ਵਾਈਫਾਈ ਨੂੰ ਔਨ ਕਰਕੇ ਆਪਾਂ ਨੇ ਇਹਦੇ 'ਤੇ ਆ ਜਾਣਾ ਗਾ। ਅਤੇ ਹੁਣ ਤੁਹਾਨੂੰ ਮੈਂ ਦਿਖਾਉਣਾ ਗਾ ਕਿ ਜਿਹੜੀ ਜਿਹੜੀ ਇਹਦੀ ਰਫਤਾਰ ਹੈ, ਆਹ ਦੇਖੋ ਇੱਧਰ। ਇਹ ਹੁਣ ਤੁਸੀਂ ਦੇਖ ਰਹੇ ਹੋਗੇ ਕਿ ਮਤਲਬ ਇੱਕ ਮਿੰਟ ਵੀ ਨਹੀਂ ਲੱਗਣਾ ਹੈਗਾ, ਇੱਕ ਮਿੰਟ ਦੇ ਪਹਿਲਾਂ ਪਹਿਲਾਂ ਮਤਲਬ ਜਿਹੜੀ ਹੈਗੀ ਹੈ ਵੀਡੀਓ ਦੇਖੋ ਅਪਲੋਡ ਹੋ ਚੁੱਕੀ ਹੈਗੀ। ਇਹ ਇਹ ਤੁਹਾਡੇ ਸਾਹਮਣੇ ਮਤਲਬ ਤੁਹਾਨੂੰ ਮੈਂ ਸਬੂਤ ਦਿਖਾ ਰਿਹਾ। ਅਗਰ ਦੂਸਰੇ ਲੋਡ ਤਾਂ ਇਹਨੇ ਕਮ ਸੇ ਕਮ ਦੋ ਘੰਟੇ ਲੈ ਲੈਣੇ ਸੀ। ਅਪਲੋਡ ਹੋ ਚੁੱਕੀ ਆ ਦੋਸਤੋ, ਇੱਕ ਮਿੰਟ ਦੇ ਵਿੱਚ ਵਿੱਚ ਵੀਡੀਓ ਅਪਲੋਡ ਹੋ ਚੁੱਕੀ ਹੈਗੀ। ਅਤੇ ਇਸ ਤੋਂ ਬਾਅਦ ਆਪਾਂ ਨੇ ਜਾ ਕੇ ਜਿਹੜਾ ਵਾਈ ਟੀ ਸਟੂਡੀਓ ਦੇ ਵਿੱਚ ਆਪਣਾ ਜੋ ਵੀ ਆਪਾਂ ਵਾਈ ਟੀ ਸਟੂਡੀਓ ਚਲੇ ਜਾਣਾ ਅਤੇ ਵਾਈ ਟੀ ਸਟੂਡੀਓ ਦੇ ਵਿੱਚ ਜਾ ਕੇ ਆਪਾਂ ਨੇ ਜਿਹੜਾ ਵਾਈ ਟੀ ਸਟੂਡੀਓ 'ਚ ਆਪਾਂ ਨੇ ਜਾਣਾ ਹੈਗਾ ਅਤੇ ਵਾਈ ਟੀ ਸਟੂਡੀਓ ਦੇ ਵਿੱਚ ਆਪਣਾ ਆਪਾਂ ਨੇ ਜਾ ਕੇ ਇੱਥੇ ਆਪਾਂ ਨੇ ਆਪਣਾ ਜਿਹੜਾ ਵਾਈ ਟੀ ਸਟੂਡੀਓ ਜਾ ਕੇ ਕਾਰਵਾਈ ਕਰ ਦੇਣੀ ਹੈ, ਠੀਕ ਹੈ ਜੀ। ਚਲੋ ਵਾਈ ਟੀ ਸਟੂਡੀਓ ਤਾਂ ਉਹ ਤਾਂ ਵੀਡੀਓ ਤਾਂ ਆਪਣੀ ਅਪਲੋਡ ਹੋ ਚੁੱਕੀ ਹੈਗੀ, ਹੋ ਗਈ ਜੀ। ਇਹ ਪਿਆ ਟੈਕਨੀਕਲ ਉਹ ਕਰਨ ਵਾਲਾ ਸੀਗਾ, ਤਾਂ ਕਰਕੇ ਥੋੜ੍ਹਾ ਟਾਈਮ ਲੱਗ ਗਿਆ ਮੈਨੂੰ। ਆ ਆ ਗਈ ਵੀਡੀਓ, ਠੀਕ ਹੈ ਜੀ। ਅਤੇ ਹੁਣ ਇੱਥੇ ਆਪਾਂ ਨੇ ਇਹਨੂੰ ਜੋ ਵੀ ਇਹਦੇ 'ਤੇ ਆਪਾਂ ਨੇ ਕੰਮ ਕਰਨਾ ਗਾ ਉਹ ਕਰ ਸਕਦੇ ਹਾਂ ਆਪਾਂ।
ਇੱਥੋਂ ਇਹਨੂੰ ਆਪਾਂ ਨੇ ਪਬਲਿਕ ਕਰਕੇ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਹੈਸ਼ਟੈਗ ਵਗੈਰਾ ਲਾ ਕੇ ਇਹਨੂੰ ਪਬਲਿਕ ਕਰ ਦੇਣਾ। ਇਹ ਵੀਡੀਓ ਹੈ ਜਿਹੜੀ ਦੋਸਤੋ, ਦੋ ਮਿੰਟਾਂ ਤੋਂ ਪਹਿਲਾਂ ਪਹਿਲਾਂ ਜਿਹੜੀ ਵੀਡੀਓ ਹੈਗੀ ਅਪਲੋਡ ਹੋ ਚੁੱਕੀ ਆ। ਵੀਡੀਓ ਨੂੰ ਦੇਖ ਕੇ ਸ਼ੇਅਰ ਕਰਿਓ ਦੋਸਤੋ। ਇਹ ਇੱਕ ਐਸਾ ਟ੍ਰਿਕ ਹੈ ਜਿਹੜਾ ਤੁਹਾਨੂੰ ਹਮੇਸ਼ਾ ਪਰੇਸ਼ਾਨੀ ਜਿਹੜੀ ਦਿੰਦਾ ਸੀਗਾ, ਉਹ ਪਰੇਸ਼ਾਨੀ ਤੋਂ ਦੂਰ ਕਰੂਗਾ। ਸੋ ਮੇਰੇ ਚੈਨਲ ਨੂੰ, Technical Gurprshad ਚੈਨਲ ਨੂੰ ਮੇਰੇ ਨੂੰ ਜਿਹੜਾ ਹੈਗਾ ਤੁਸੀਂ ਸਬਸਕ੍ਰਾਈਬ ਕਰ ਲਓ। ਇਹਦੇ ਤੇ ਹਰ ਇੱਕ ਤਰ੍ਹਾਂ ਦੀ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਇਹਦੇ ਤੇ ਮਿਲੂਗੀ ਤੇ ਤੁਹਾਨੂੰ।